ਅੱਜ ਬਣਾਵਾਂਗੇ ਆਪਾਂ ਖੱਟਾ ਮਿੱਠਾ ਨਿੰਬੂ ਦਾ ਅਚਾਰ ਬਹੁਤ ਹੀ ਸੌਖੇ ਤਰੀਕੇ ਨਾਲ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ ਤੇ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਸਾਰਿਆਂ ਨੂੰ Sat Sri Akal, ਕਿਵੇਂ ਹੋ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ।
ਛੋਟੇ ਪੀਸ ਕੱਟਾਂਗੇ ਆਪਾਂ ਜੀ। ਦੇਖੋ ਬੀਜ ਤਾਂ ਹੈ ਨਹੀਂਗਾ, ਜੇ ਹੋਇਆ ਤਾਂ ਆਪਾਂ ਕਿਸੇ ਦੇ ਵਿੱਚ ਉਹ ਆਪਾਂ ਕੱਢ ਦਾਂਗੇ।
ਆਪਣੇ ਜੀ ਇਹ ਕਿਲੋ ਨਿੰਬੂ ਨੇ, ਆਪਾਂ ਨੇ ਧੋ ਕੇ ਐਨ ਪੂਰੇ ਧੁੱਪ ਦੇ ਵਿੱਚ ਸੁਕਾ ਕੇ ਹੀ ਅਚਾਰ ਪਾਉਣ ਲੱਗੇ ਹਾਂ ਆਪਾਂ। ਜਿਹੜੇ ਭਾਂਡੇ ਵਿੱਚ ਆਪਾਂ ਅਚਾਰ ਪਾਉਣਾ ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ।
ਬੀਜ ਕੱਢਣ ਨਾਲ ਆਪਣਾ ਅਚਾਰ ਬਹੁਤ ਵਧੀਆ ਬਣਦਾ ਵਾ। ਆਪਾਂ ਨੇ ਪਹਿਲਾਂ ਵੀ ਖੱਟੇ ਮਿੱਠੇ ਅਚਾਰ ਦੀ ਰੈਸਪੀ ਪਾਈ ਹੋਈ ਆ ਅਤੇ ਉਹ ਆਪਾਂ ਨੇ ਮਿਰਚਾਂ ਵਾਲਾ ਬਣਾਇਆ ਸੀ ਵਿੱਚ ਪਾ ਕੇ ਨਿੰਬੂ ਦੇ। ਤੁਸੀਂ ਉਹ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਇਸੇ ਤਰ੍ਹਾਂ ਇਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਜੀ ਹੁਣ ਇਸੇ ਤਰ੍ਹਾਂ ਸਾਰੇ ਨਿੰਬੂ ਕੱਟ ਲੈਂਦੇ ਹਾਂ। ਆਪਾਂ ਨੇ ਜੀ ਇਹਦੇ ਲਈ ਕਿਹੜੇ ਕਿਹੜੇ ਮਸਾਲੇ ਲੈਣੇ ਆ, ਕਦੋਂ ਪਾਉਣੇ ਆ ਮਸਾਲੇ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਕਿਵੇਂ ਆਪਾਂ ਨੇ ਇਹ ਅਚਾਰ ਤਿਆਰ ਕਰਨਾ। ਖਾਣ 'ਚ ਵੀ ਬਹੁਤ ਜ਼ਿਆਦਾ ਸਵਾਦ ਲੱਗਦਾ ਵਾ ਨਿੰਬੂ ਦਾ ਅਚਾਰ। ਆਪਾਂ ਜੀ ਬਿਨਾਂ ਤੇਲ ਤੋਂ, ਬਿਨਾਂ ਸਿਰਕੇ ਤੋਂ ਹੀ ਨਿੰਬੂ ਦਾ ਅਚਾਰ ਤਿਆਰ ਕਰਾਂਗੇ। ਆਪਾਂ ਜੀ ਇਹਦੇ ਵਿੱਚ ਪਾਵਾਂਗੇ ਤਿੰਨ ਚਮਚੇ ਨੂਣ ਦੇ। ਨੂਣ ਦੇ ਨਾਲ ਹੀ ਨਾਲੇ ਜਿਹੜਾ ਖੱਟਾਪਨ ਆ ਉਹ ਦੂਰ ਹੋ ਜਾਊਗਾ, ਨਾਲੇ ਜਿਹੜਾ ਇਹਦਾ ਪੱਤ ਆ ਉਹ ਜਲਦੀ ਪੋਲਾ ਹੋ ਜਾਊਗਾ। ਆਪਾਂ ਜੀ ਅੱਧਾ ਕੁ ਚਮਚਾ ਪਾਵਾਂਗੇ ਹਲਦੀ ਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿੰਦੇ ਹਾਂ। ਜੇ ਤੁਸੀਂ ਧੁੱਪ ਵਿੱਚ ਰੱਖਣਾ ਚਾਹੁੰਦੇ ਆ ਤਾਂ ਦੋ ਤਿੰਨ ਦਿਨ ਦੀ ਧੁੱਪਾਂ ਲਵਾ ਲਓ, ਅਤੇ ਨਹੀਂ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਰਸੋਈ ਦੀ ਸੈਲਫ ਦੇ ਉੱਤੇ ਰੱਖ ਦਿਓ ਚਾਰ ਪੰਜ ਦਿਨ ਵਾਸਤੇ। ਜਿਹੜੀ ਆਪਾਂ ਨੇ ਹਲਦੀ ਅਤੇ ਨਮਕ ਪਾਇਆ ਹੋਇਆ ਇਹਦੇ ਵਿੱਚ, ਆਪਾਂ ਨੇ ਹੋਰ ਮਸਾਲੇ ਹਜੇ ਕੋਈ ਵੀ ਐਡ ਨਹੀਂ ਕਰਨੇ ਹੈਗੇ। ਆਪਾਂ ਥੋੜ੍ਹਾ ਜਿਹਾ ਇਹ ਜਦੋਂ ਇਹਦਾ ਪੱਤ ਜਿਹਾ ਪੋਲਾ ਹੋ ਗਿਆ, ਦੋ ਚਾਰ ਦਿਨਾਂ ਤੱਕ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ।
ਆਪਾਂ ਜੀ ਹੁਣ ਇਹਨੂੰ ਅਚਾਰ ਨੂੰ ਦੋ ਦਿਨ ਵਾਸਤੇ ਢੱਕ ਕੇ ਰੱਖ ਦਿੰਨੇ ਆ। ਇਹਨੂੰ ਆਪਾਂ ਦੋ ਦਿਨ ਵੀ ਹਿਲਾਉਂਦੇ ਰਹਿਣਾ ਵਾ, ਐ ਨਹੀਂ ਹੈਗਾ ਬਿਲਕੁਲ ਢੱਕਣ ਬੰਦ ਕਰਕੇ ਰੱਖ ਦੇਣਾ। ਇਹਨੂੰ ਚਮਚੇ ਦੇ ਨਾਲ ਉੱਪਰ ਹੇਠਾਂ ਕਰ ਦਿਆ ਕਰਿਓ ਤੇ ਆਪਾਂ ਫੇਰ ਦੋ ਦਿਨਾਂ ਬਾਅਦ ਇਹਨੂੰ ਚੈੱਕ ਕਰਾਂਗੇ। ਆਪਾਂ ਨੇ ਜੀ ਜਿਹੜੇ ਸੁੱਕੇ ਮਸਾਲੇ ਲੈਣੇ ਆ, ਉਹ ਤੁਹਾਨੂੰ ਦੱਸ ਦਿੰਨੇ ਆ। ਆਪਾਂ ਨੇ ਜੀ ਮੇਥੇ ਲੈ ਲਏ, ਕਲੌਂਜੀ ਲੈ ਲਈ ਤੇ ਜਮੈਣ, ਸੌਂਫ, ਜੀਰਾ ਤੇ ਰਾਈ ਤੇ ਆਹ ਕਾਲੀਆਂ ਮਿਰਚਾਂ ਹੋ ਗਈਆਂ। ਇਹਨਾਂ ਆਪਾਂ ਸਾਰਿਆਂ ਨੂੰ ਰੋਸਟ ਕਰ ਲਾਂਗੇ ਤੇ ਫਿਰ ਇੱਕ ਮਿਕਸੀ ਜੱਗ 'ਚ ਪਾ ਕੇ ਆਪਾਂ ਉਹਨਾਂ ਨੂੰ ਗ੍ਰੈਂਡ ਕਰਾਂਗੇ। ਤੇ ਇਹ ਆਪਾਂ ਨੇ ਜੀ ਸਿਰਫ ਇੱਕ ਇੱਕ ਚਮਚਾ ਹੀ ਲਿਆ। ਆਪਾਂ ਨੇ ਆਹ ਲਈਆਂ ਨੇ ਅੱਠ ਦਸ ਕਾਲੀਆਂ ਮਿਰਚਾਂ। ਚਲੋ ਹੁਣ ਜੀ ਆਪਾਂ ਇਹਨਾਂ ਨੂੰ ਰੋਸਟ ਕਰ ਲੈਂਦੇ ਹਾਂ। ਆਪਾਂ ਜੀ ਇਹਨਾਂ ਨੂੰ ਹਲਕਾ ਜਿਹਾ ਸੇਕ ਲਵਾਵਾਂਗੇ, ਜਿਹੜਾ ਇਹਦੇ ਵਿੱਚ ਨਰਮ ਜਿਹਾ ਪਨ ਉਹ ਦੂਰ ਹੋ ਜਾਊਗਾ। ਸਿਰਫ ਆਪਾਂ ਦੋ ਕੁ ਮਿੰਟ ਹੀ ਸੇਕ ਲਵਾਉਣਾ। ਆਪਾਂ ਗੈਸ ਕਰਤਾ ਜੀ ਬੰਦ। ਹੁਣ ਆਪਾਂ ਜੀ ਇਹਨੂੰ ਠੰਡਾ ਕਰਕੇ ਮੈਕਸੀ ਦੇ ਜੱਗ ਵਿੱਚ ਪਾ ਕੇ ਗ੍ਰਾਈਂਡ ਕਰ ਲੈਂਦੇ ਹਾਂ। ਆਪਾਂ ਨੇ ਜੀ ਮਸਾਲੇ ਗ੍ਰਾਈਂਡ ਕਰ ਲਏ। ਆਪਾਂ ਨੇ ਜੀ ਚੀਨੀ ਲਈ ਹੈ ਢਾਈ ਸੌ ਗ੍ਰਾਮ ਤੇ ਆਪਾਂ ਮੈਕਸੀ ਦੇ ਜੱਗ ਵਿੱਚ ਪਾ ਲਈ, ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਆਪਣੇ ਜੀ ਦੋ ਦਿਨ ਹੋ ਗਏ ਸੀ ਅਚਾਰ ਨੂੰ ਢੱਕਣ ਲਾ ਕੇ ਰੱਖੇ ਨੂੰ, ਹਲਦੀ ਤੇ ਨਮਕ ਪਾ ਕੇ। ਤੇ ਆਹ ਦੇਖੋ ਜੀ, ਹੁਣ ਥੋੜ੍ਹਾ ਜਿਹਾ ਦਿਖਾਉਂਦੇ ਆਪਾਂ ਤੁਹਾਨੂੰ, ਪੱਤ ਪੋਲਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰ ਦਾਂਗੇ ਇੱਕ ਵੱਡੇ ਭਾਂਡੇ ਦੇ ਵਿੱਚ ਪਾ ਕੇ। ਤੇ ਆਪਾਂ ਨੇ ਜੀ ਆਹ ਦੇਗੀ ਮਿਰਚ ਲਈ ਆ ਤੇ ਆਹ ਲਿਆ ਆਪਾਂ ਨੇ ਕਾਲਾ ਨਮਕ। ਆਹ ਹੋ ਗਏ ਆਪਣੇ ਸੁੱਕੇ ਮਸਾਲੇ। ਆਹ ਜੀ ਆਪਣੀ ਜਿਹੜੀ ਆਪਾਂ ਨੇ ਖੰਡ ਗ੍ਰੈਂਡ ਕੀਤੀ ਆ, ਤੁਸੀਂ ਸਾਬਤੀ ਖੰਡ ਵੀ ਪਾ ਸਕਦੇ ਹੋ, ਗ੍ਰੈਂਡ ਕਰਕੇ ਵੀ ਪਾ ਸਕਦੇ ਹੋ। ਇਹਦੇ ਵਿੱਚ ਹੀ ਆਪਾਂ ਜੀ ਮਸਾਲੇ ਐਡ ਕਰ ਦਿੰਨੇ ਆ ਹੁਣ।
ਆਪਾਂ ਜੀ ਥੋੜ੍ਹੀ ਥੋੜ੍ਹੀ ਕਰਕੇ ਵਿੱਚ ਇਹਦੇ ਚੀਨੀ ਮਿਕਸ ਕਰ ਦਿੰਦੇ ਹਾਂ। ਤੁਸੀਂ ਜ਼ਰੂਰ ਟਰਾਈ ਕਰੋ ਇਸ ਤਰ੍ਹਾਂ ਅਚਾਰ ਬਣਾ ਕੇ, ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ ਇਸ ਤਰ੍ਹਾਂ ਦਾ, ਇੰਨਾ ਸਵਾਦ ਲੱਗੂ ਤੁਹਾਨੂੰ ਅਚਾਰ। ਨਾਲੇ ਸਾਨੂੰ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ। ਆਪਾਂ ਜੀ ਆਹ ਸਟੀਲ ਦੇ ਭਾਂਡੇ ਦੇ ਵਿੱਚ ਇਹਨੂੰ ਐਡ ਕਰ ਲੈਂਦੇ ਹਾਂ। ਆਪਾਂ ਨੇ ਜੀ ਦੇਖੋ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਹਿਲਾਤਾ, ਐਨ ਫਾੜੀਆਂ ਨੂੰ ਪੂਰੀ ਚੰਗੀ ਤਰ੍ਹਾਂ ਨਾਲ ਮਸਾਲਾ ਲੱਗ ਗਿਆ। ਆਪਾਂ ਜੀ ਇਹਨੂੰ ਇੱਕ ਸੁੱਕੇ ਡੱਬੇ ਦੇ ਵਿੱਚ ਪਾ ਦਿੰਦੇ ਹਾਂ। ਹੁਣ ਇਹਨੂੰ ਆਪਾਂ ਰੱਖ ਦਾਂਗੇ ਸਟੋਰ ਕਰਕੇ। ਹੁਣ ਜਦੋਂ ਵੀ ਖਾਣਾ ਆਪਾਂ ਨੇ, ਜਿਹੜੀ ਆਪਣੀਆਂ ਚਾਸਨੀਆਂ ਇਹ ਹਿਲਾ ਕੇ ਹੀ ਬਿਲਕੁਲ ਅਚਾਰ ਖਾਣਾ ਚਾਹੀਦਾ, ਨਹੀਂ ਆਪਣੀ ਚਾਸਨੀ ਜਿਹੀ ਹੇਠਾਂ ਰਹਿ ਜਾਂਦੀ ਆ। ਆਪਣਾ ਜੀ ਨਿੰਬੂ ਦਾ ਅਚਾਰ ਖੱਟਾ ਮਿੱਠਾ ਬਣ ਕੇ ਬਿਲਕੁਲ ਤਿਆਰ ਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਨੇ ਨਾ ਕੋਈ ਇਹਦੇ ਵਿੱਚ ਸਿਰਕਾ ਪਾਇਆ, ਨਾ ਆਪਾਂ ਨੇ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ। ਦੇਖੋ ਇਹਦੀ ਚਾਸਨੀ ਕਿੰਨੀ ਬਣ ਗਈ, ਇੱਥੇ ਤੱਕ ਡੱਬਾ ਹੋ ਗਿਆ ਆਪਣੀ ਚਾਸਨੀ ਦਾ। ਇਹ ਤਾਂ ਹਜੇ ਜਿਉਂ-ਜਿਉਂ ਮੈਲਟ ਹੋਈ ਜਾਣੀ ਆ, ਉਸ ਤਰ੍ਹਾਂ ਨਾਲ ਡੱਬਾ ਆਪਣਾ ਭਰੀ ਜਾਣਾ, ਕਿਉਂਕਿ ਆਪਾਂ ਨੂੰ ਉਨੇ ਕੁ ਡੱਬੇ ਦੇ ਵਿੱਚ ਪਾਉਣਾ ਚਾਹੀਦਾ ਜਿੰਨਾ ਕੁ ਆਪਣਾ ਅਚਾਰ ਹੋਵੇ। ਐਨ ਚੰਗੀ ਤਰ੍ਹਾਂ ਨਾਲ ਫਿਰ ਫਾੜੀਆਂ ਵਿੱਚ ਐਨ ਭਿੱਜੀਆਂ ਰਹਿਣ। ਚਲੋ ਆਪਾਂ ਜੀ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।